ਕਹਤਾ ਵੀ ਆਪਦੇ ਘਰੇ ਤੁਰ ਜਾ ਪਰ ਆ ਨਹੀਂ ਕਾ ਤੋ ਨਹੀਂ ਜਾਂਦਾ ਓਏ ਹਾਂ ਮੇਰੇ ਕੋਲ ਇੱਕ ਸਕੀਮ ਹੈਗੀ ਐਨੂੰ ਘਰੇ ਭੇਜਣ ਦੀ ਤੂੰ ਚੱਲ ਮੇਰੇ ਨਾਲ ਕਾਲੋ ਮੇਰੀ ਗੱਲ ਸੁਣ ਲੈ ਬੰਦਿਆ ਵਾਂਗੂ ਮਾਮਾ ਜੀ ਇੱਕ ਅੱਦੇ ਦਿਨ ਨੂੰ ਆਪਦੇ ਘਰੇ ਜਾਣਗੇ ਜਿਹੜੇ ਆਪਣੇ ਘਰੇ 2 ਲੀਟਰ ਦੀ ਦੇਸੀ ਦਾਰੂ ਦੀ ਬੋਤਲ ਨਹੀਂ ਪਈ ਉਹੋ ਮਾਮਾ ਜੀ ਨੂੰ ਦੇ ਦੇ ਮਾਮਾ ਜੀ ਘਰੇ ਜਾ ਕੇ ਪੈਗ ਲਾ ਲਿਆ ਕਰਨਗੇ ਜਿਹੜਾ ਆਪਣੇ ਘਰੇ 2-3 ਕਿਲੋ ਦਾ ਮੁਰਗਾ ਨਹੀਂ ਫਿਰਦਾ ਕਾਲੇ ਰੰਗ ਦਾ ਜਿਹਨੂੰ ਆਪਾਂ ਟੀਟੂ ਕਹਿੰਦੇ ਆ ਉਹ ਵੀ ਮਾਮਾ ਜੀ ਨੂੰ ਦੇ ਦੇ ਮਾਮਾ ਜੀ ਉਹਦੇ ਅੰਡੇ ਖਾ ਲਿਆ ਕਰੂਗਾ ਠੀਕ ਆ ਠੀਕ ਆ ਜੀ ਹੁਣ ਤਾਂ ਜਾਣੀ ਪਊਗਾ ਮੈਨੂੰ ਆਪਦੇ ਪਿੰਡ ਛੇਤੀ ਜਾਣਾ ਕਿਤੇ ਬਾਅਦ ਚ ਮੁੱਕਰੀ ਨਾ ਜਾਣਾ ਓ ਚਲ ਚੰਗਾ ਪੁੱਤ ਮੈਂ ਚੱਲਿਆਂ ਆਪਣੇ ਪਿੰਡ ਠੀਕ ਐ ਮਾਮਾ ਜੀ ਹੁਣ ਨਾ ਆਉਂਦੇ ਜਾਂਦੇ ਰਹੋ ਠੀਕ ਐ ਠੀਕ ਐ ਪੁੱਤ ਪਰ ਹੁਣ ਮੈਂ ਚੱਲਿਆਂ ਠੀਕ ਐ ਮਾਮਾ ਜੀ ਜਾਓ ਫਿਰ ਅਸੀਂ ਕਿਹੜਾ ਟੁੱਡੀਆਂ ਲੱਤਾਂ ਨੂੰ ਰੱਸਾ ਪਾਇਆ ਹਾਂ ਪੁੱਤ ਮਨ ਲਾਉਦਾ ਤੁਸੀਂ ਕੋਈ ਭੁੱਲ ਵੇਖੇ ਹੋ ਓਹ ਹਾਂ ਸੱਚ ਕਾਲੋ ਪੌਦਾ ਭੁੱਲੀ ਗਏ ਮਾਮਾ ਜੀ ਨੂੰ ਉਹ ਤਾਂ ਲੈ ਕੇ ਦੇ ਆलो ਮਾਮਾ ਜੀ 30 ਰੁਪਏ ਮੈਂ ਕਿਹਾ ਤੁਹਾਡੇ ਪਿਆਰ ਦੇਣ ਦਾ ਰਵਾਜ ਨਹੀਂ ਨਾ ਹੈਗਾ ਮੈਂ ਹੀ ਦੇ ਦਾਂ ਜਦ ਜਾਂਦੇ ਰਹੇ